ਹਾਂਜੀ ਹਾਂਜੀ, ਓਕੇ, ਠੀਕ ਹੈ ਸਰ, ਓਕੇ ਓਕੇ। ਮੇਰੀ ਗੱਲ ਸੁਣੋ, ਜਾ ਕੇ ਨਾ ਬਿੱਲ ਦਾ ਕਰਾਇਓ, ਫਿਰ ਨਾ ਮੇਰੀ ਗੱਲ ਸੁਣੋ, ਜਿੰਦੇ ਦੀ ਕੰਡੀਸ਼ਨ ਬਣਾਈ ਹੋਈ ਹੈ, ਜਿੰਦੇ ਦੀ ਕੰਡੀਸ਼ਨ ਆਪਣਾ ਵੀ ਕੁੰਡਾ ਵੀ ਬਣਿਆ ਪਿਆ ਹੈ, ਫੇਰ ਵੀ ਨਵਾਂ ਹੀ ਪੈਣਾ। ਕਿੰਨੇ ਕੁ ਦਾ ਹੋਊਗਾ? ਫੇਰ ਵੀ ਬਣਾ ਕੇ ਦਿਓ। ਉਹ ਨਹੀਂ ਬਣਾ ਸਕਦਾ ਜਾਣਾ। ਕੀ ਨਹੀਂ ਹੁੰਦਾ ਫੋਨ ਤੇ? ਨਹੀਂ, ਰੁਕ ਜਾਓ।
ਜੀ ਸਾਹਿਬ ਕਿੱਥੇ? ਅੱਛਾ।
ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਦਵਿੰਦਰ ਹੈ ਜੀ।
ਦਵਿੰਦਰ ਜੀ, ਕੀ ਗੱਲਬਾਤ ਹੋਈ ਹੈ?
ਬੀਤੀ ਰਾਤ ਜੀ, ਕੱਲ ਸੇਵਾ ਕੇਂਦਰ ਨੂਰਮਹਿਲ ਵਿਖੇ ਚੋਰੀ ਹੋ ਗਈ ਹੈ ਜੀ। ਸਵੇਰੇ ਜਦੋਂ 8:30 ਵਜੇ ਆ ਕੇ ਸੇਵਾ ਕੇਂਦਰ ਦਾ ਦਰਵਾਜ਼ਾ ਖੋਲ੍ਹਣ ਲਈ ਆਏ ਆ ਤਾਂ ਪਤਾ ਲੱਗਾ ਕਿ ਦਰਵਾਜ਼ਾ ਟੁੱਟਾ ਹੋਇਆ ਸੀਗਾ, ਲੋਹੇ ਦੇ ਲੋਕ ਜਿਹੜੇ ਡੈਮੇਜ ਹੋ ਚੁੱਕੇ ਜੀ।
ਡੋਰ ਵੀ ਜਿਹੜਾ ਉਹ ਸ਼ੀਸ਼ਾ ਉਹਦਾ ਬ੍ਰੇਕ ਹੋ ਚੁੱਕਾ ਸੀ। ਜਦੋਂ ਅੰਦਰ ਆਣ ਕੇ ਦੇਖਿਆ ਤਾਂ ਉੱਥੇ ਕਾਫੀ ਸਮਾਨ ਜਿਹੜਾ ਸੇਵਾ ਕੇਂਦਰ ਦਾ, ਜਿਹਦੇ ਵਿੱਚ ਸੀਗੇ 16 ਬੈਟਰੀਆਂ, ਇੱਕ ਜੈਨਸੈਟ ਦੀ ਬੈਟਰੀ ਤੇ ਕੰਪਿਊਟਰ ਦੀਆਂ ਸਕਰੀਨਸ, ਪ੍ਰਿੰਟਰ, ਹਾਂਜੀ, ਤੇ ਇੱਕ ਜਿਹੜਾ DVR ਕੈਮਰੇ ਦਾ।
CCTV ਕੈਮਰੇ ਲੱਗੇ ਉੱਦਾਂ?
ਹਾਂਜੀ, CCTV ਕੈਮਰੇ ਜਿਹੜੇ ਅੰਦਰ ਦੋ ਲੱਗੇ ਆ ਜੀ, ਪਰ ਉਹਨਾਂ ਦੇ ਵਿੱਚੋਂ ਪਹਿਲਾਂ ਹੀ ਉਹਨਾਂ ਦੀ ਵਾਇਰ ਜਿਹੜੀ ਆ ਕੱਟ ਦਿੱਤੀ ਗਈ ਸੀਗੀ।
ਤੇ ਰਾਤ ਨੂੰ ਇੱਥੇ ਚੌਂਕੀਦਾਰ ਨਹੀਂ ਹੁੰਦਾ ਕੋਈ ਵੀ?
ਜੀ, ਕੋਈ ਰਾਤ ਦਾ ਚੌਂਕੀਦਾਰ ਨਹੀਂ ਆ, ਦਿਨੇ ਆ ਜੀ, 9 ਤੋਂ 5 ਸਿਕਿਉਰਿਟੀ ਗਾਰਡ ਜੀ।
ਕੀ ਲੱਗਦਾ ਨਹੀਂ ਕਿ ਜਿਹੜਾ ਸੇਵਾ ਕੇਂਦਰਾਂ ਨੂੰ ਹੀ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ? ਪਹਿਲਾਂ ਨਕੋਦਰ ਦੇ ਵਿੱਚ, ਜਲੰਧਰ ਦੇ ਵਿੱਚ, ਹੁਣ ਜਿਹੜਾ ਨੂਰਮਹਿਲ ਦੇ ਵਿੱਚ।
ਹਾਂਜੀ, ਕਿਉਂਕਿ ਕਾਫੀ ਜਗ੍ਹਾ ਹੋ ਚੁੱਕੀ ਆ ਸੇਵਾ ਕੇਂਦਰਾਂ ਦੇ ਵਿੱਚ ਹੀ, ਜਲੰਧਰ ਜ਼ਿਲ੍ਹੇ ਦੇ ਵਿੱਚ ਹੀ ਚੋਰੀ। ਚੋਰਾਂ ਵੱਲੋਂ ਖਾਸ ਕਰ ਸੇਵਾ ਕੇਂਦਰ ਨੂੰ ਹੀ ਨਿਸ਼ਾਨਾ ਬਣਾਇਆ ਜਾ ਰਿਹਾ ਵਾ, ਪਰ ਹਾਲੇ ਤੱਕ ਕੁਝ ਪਤਾ ਨਹੀਂ ਲੱਗ ਰਿਹਾ ਕਿ ਇਸ ਦੀ ਵਜ੍ਹਾ ਕੀ।
ਕੋਈ CCTV ਕੈਮਰੇ ਆਸੇ-ਪਾਸੇ ਲੱਗੇ ਹੋਣ?
ਕੋਈ ਆਲੇ ਦੁਆਲੇ ਜਿਹੜੇ ਬਾਹਰ ਆ ਮੇਨ ਰੋਡ ਦੇ ਉੱਪਰ ਕੋਈ CCTV ਕੈਮਰੇ ਨਹੀਂ ਆ। ਹਾਂਜੀ।
ਤੇ ਪੁਲਿਸ ਪ੍ਰਸ਼ਾਸਨ ਆਇਆ ਸੀ ਮੌਕੇ ਤੇ?
ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਸੀ, ਉਹਨਾਂ ਨੇ ਆਪਣੀ ਤਫਤੀਸ਼ ਜਾਰੀ ਆ।
ਟੋਟਲ ਕਿੰਨਾ ਕੁ ਨੁਕਸਾਨ ਹੋਇਆ ਹੋਊਗਾ?
ਹੁਣ ਇਹਦਾ ਅੰਦਾਜ਼ਾ ਤਾਂ ਨਹੀਂ ਕੁਝ ਲਗਾ ਸਕਦੇ ਕਿ ਕਿੰਨਾ ਕੁ ਨੁਕਸਾਨ ਹੋ ਚੁੱਕਾ ਹੋਊਗਾ।
ਤੇ ਹੁਣ ਕੀ ਮੰਗ ਕਰਦੇ ਆ?
ਹੁਣ ਮੰਗ ਤਾਂ ਪ੍ਰਸ਼ਾਸਨ ਵੱਲੋਂ ਇਹੀ ਆ ਸਾਡੀ ਮੰਗ ਕਿ ਜੀ ਅੱਗੇ ਤੋਂ ਇਹਨਾਂ ਚੀਜ਼ਾਂ ਤੇ ਕੰਟਰੋਲ ਕੀਤਾ ਜਾਵੇ, ਬਸ ਇਹੀ ਆ। ਧੰਨਵਾਦ ਜੀ।
ਦਿਨ ਦੀ ਜਗ੍ਹਾ ਤੇ ਰਾਤ ਨੂੰ ਚੌਂਕੀਦਾਰ ਨਹੀਂ ਹੋਣਾ ਚਾਹੀਦਾ ਇਹਨਾਂ ਸੇਵਾ ਕੇਂਦਰਾਂ 'ਚ?
ਦੇਖੋ ਜੀ, ਅਸੀਂ ਆਪਣੇ ਬਿਹਾਫ ਤੇ ਨਹੀਂ ਕਹਿ ਸਕਦੇ ਕਿ ਚੌਕੀਦਾਰ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ। ਇਹ ਤਾਂ ਪ੍ਰਸ਼ਾਸਨ ਨੂੰ ਇਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਮਹਿਕਮੇ ਨੂੰ ਇਸ ਗੱਲ ਤੇ ਧਿਆਨ ਕਰਨਾ ਚਾਹੀਦਾ।
ਹਾਂਜੀ ਸਰ। ਸਰ, ਕੀ ਮਾਮਲਾ ਜੀ?
ਮਾਮਲਾ ਇਹ ਹੈ ਕਿ ਜਿਹੜੀ ਕੱਲ ਰਾਤ ਜਿਹੜੀ 18 ਤੇ 19 ਦੀ ਰਾਤ, ਜਿਹੜੀ ਦਰਮਿਆਨੀ ਰਾਤ ਨੂੰ ਸੇਵਾ ਕੇਂਦਰ ਦੇ ਵਿੱਚ ਜਿਹੜਾ BDO office ਦੇ ਨਾਲ ਪੈਂਦਾ ਹੈਗਾ, ਉੱਥੇ ਚੋਰੀ ਹੋਣੀ ਪਾਈ ਗਈ ਹੈ। ਉਹਦੇ ਵਿੱਚ ਪੰਜ ਸਕਰੀਨ ਤੇ ਪੰਜ ਉੱਥੇ ਦੇ ਜਿਹੜੇ ਹੈਗੇ ਆ ਜੀ ਆਪਣੀਆਂ ਪ੍ਰਿੰਟਰ ਤੇ 16 ਬੈਟਰੀਆਂ, ਇੱਕ ਇਨਵਰਟਰ ਦੀ ਬੈਟਰੀ ਚੋਰੀ ਹੋਣੀ ਪਾਈ ਗਈ ਹੈ। ਉਹਦੇ ਵਿੱਚ ਅਸੀਂ ਸਾਰੇ CCTV ਕੈਮਰੇ ਚੈੱਕ ਕਰ ਰਹੇ ਹਾਂ। ਕੈਮਰੇ ਚੈੱਕ ਕਰਦੇ ਜੇ ਜੋ ਵੀ ਇਹਦੇ ਵਿੱਚ ਦੋਸ਼ੀ ਪਾਇਆ ਗਿਆ, ਉਹਦੇ ਬਰਖਲਾਫ਼ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਇਹਨੂੰ ਹਰ ਛੇਤੀ ਤੋਂ ਛੇਤੀ ਟ੍ਰੇਸ ਕੀਤਾ ਜਾਏਗਾ।
ਸਰ, ਜੇਕਰ ਗੱਲ ਕਰੀਏ ਨਕੋਦਰ, ਸ਼ਾਹਕੋਟ, ਫਿਰ ਉਸ ਤੋਂ ਬਾਅਦ ਆਪਾਂ ਅਲੱਗ-ਅਲੱਗ ਏਰੀਏ ਦੇ ਵਿੱਚ ਦੇਖੀਏ, ਸੇਵਾ ਕੇਂਦਰਾਂ ਨੂੰ ਹੀ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ, ਕੀ ਕਾਰਨ ਲੱਗਦਾ ਇਹ?
ਐਕਚੁਅਲੀ ਇੱਥੇ ਗਾਰਡ ਜਿਹੜੇ ਹੈਗੇ, ਗਾਰਡ ਸਵੇਰੇ ਸਵੇਰੇ ਡਿਊਟੀ ਕਰਦੇ, ਸ਼ਾਮ ਦਾ ਕੋਈ ਗਾਰਡ ਇੱਥੇ ਹੈ ਨਹੀਂ ਗਾ। ਤੇ ਔਰ ਇਹ ਜਿਹੜੇ ਹੈਗੇ ਆ, ਇੱਕ ਸਾਈਡ ਜਿਹੇ ਤੇ ਪੈਂਦੇ, ਇਹਦੇ ਕਰਕੇ ਵੀ ਹੋ ਸਕਦਾ ਜੀ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹੁਣ ਕਾਰਵਾਈ ਅਸੀਂ ਇਹਦੀ ਫੁਟੇਜ ਚੈੱਕ ਕਰ ਰਹੇ ਹਾਂ ਜੀ ਕੈਮਰੇ ਦੀ ਸਾਰੇ ਦੀ, ਜੋ ਵੀ ਉਹਦੇ ਸਾਹਮਣੇ ਸਾਡੇ ਆਊਗਾ ਜੀ, ਉਸ ਹਿਸਾਬ ਨਾਲ ਬਣਦੀ ਵੀ ਕਾਨੂੰਨੀ ਕਾਰਵਾਈ।
ਤੇ ਆਸ-ਪਾਸ ਕੋਈ CCTV ਕੈਮਰਿਆਂ ਦੇ ਵਿੱਚ ਕੋਈ ਆਈ ਤਸਵੀਰ?
ਹਾਲੇ ਤਾਂ ਕੋਈ ਨਹੀਂ ਹੈ, ਜਦੋਂ ਹਾਲੇ ਹੁਣ ਚੈੱਕ ਕਰਦੇ ਪਏ ਸੀ ਅਸੀਂ। ਇੱਥੇ ਵੀ ਹੁਣ ਬੈਂਕ 'ਚ ਬੈਠੇ ਜੀ, ਇੰਡੀਅਨ ਬੈਂਕ 'ਚ ਬੈਠੇ ਤਾਂ ਕੈਮਰਾ ਬਿਲਕੁਲ ਰੋਡ ਤੇ ਵੀ ਉਹਦੇ ਨਾਲ ਹੀ ਹੈਗਾ ਜੀ, ਸੇਵਾ ਕੇਂਦਰ ਦੇ ਲਾਗੇ ਪੈਂਦਾ, ਉਹਨੂੰ ਚੈੱਕ ਕਰ ਰਹੇ ਹਾਂ ਜੀ। ਬਾਕੀ ਸਾਡੀ ਟੀਮਾਂ ਹੋਰ ਵੀ ਦੂਜੇ ਪਾਸੇ ਗਈਆਂ ਜੀ, ਹਰ ਪਾਸੇ ਚੈੱਕ ਕਰ ਰਹੇ ਹਾਂ।
ਠੀਕ ਹੈ।